ਅਗਲੀ ਖਬਰ ਹੈ ਨਵਾਂਸ਼ਹਿਰ ਜ਼ਿਲ੍ਹੇ ਨਾਲ ਸੰਬੰਧਿਤ। ਕਸਬਾ ਜਾਡਲਾ ਦੇ ਇੱਕ ਯੁਵਕ ਨੇ ਕਨੇਡਾ ਵਿੱਚ ਸਿਲਵਰ ਮੈਡਲ ਪ੍ਰਾਪਤ ਕਰਕੇ ਭਾਰਤ ਦਾ ਨਾਂ ਰੋਸ਼ਨ ਕੀਤਾ ਹੈ। ਪਿਛਲੇ ਦਿਨੀ ਕਨੇਡਾ ਦੇ ਸ਼ਹਿਰ ਅਬੋਟਸਫੋਰਡ ਵਿਖੇ Vancouver Open Body Building Competition I F F B ਨੇ ਕੈਨੇਡੀਅਨ ਫਿਜ਼ੀਕ ਅਲਾਇੰਸ ਵੱਲੋਂ Open World Body Building Championship ਦਾ ਆਯੋਜਨ ਕੀਤਾ। ਇਸ ਪ੍ਰਤੀਯੋਗਿਤਾ ਵਿੱਚ ਅਲੱਗ-ਅਲੱਗ ਸਾਰੇ ਦੇਸ਼ਾਂ ਦੇ ਪੰਜ ਸੌ ਤੋਂ ਵੱਧ ਖਿਡਾਰੀਆਂ ਨੇ ਹਿੱਸਾ ਲਿਆ। ਇਸ ਮੁਕਾਬਲੇ ਵਿੱਚ ਭਾਰਤ ਦੇ ਵੱਲੋਂ ਸਾਹਿਲ ਜਾਡਲਾ ਨੇ ਹਿੱਸਾ ਲਿਆ। ਇਸ ਮੁਕਾਬਲੇ ਵਿੱਚ ਸਾਹਿਲ ਜਾਡਲਾ ਨੇ ਚਾਰ ਕੈਟਾਗਰੀਆਂ ਵਿੱਚ ਖੇਡ ਕੇ ਸਿਲਵਰ ਮੈਡਲ ਜਿੱਤਿਆ ਤੇ ਦੂਜਾ ਸਥਾਨ ਹਾਸਲ ਕੀਤਾ। ਇੱਕ ਕੈਟਾਗਰੀ ਵਿੱਚ ਸਾਹਿਲ ਨੇ ਕਾਂਸੇ ਦਾ ਮੈਡਲ ਵੀ ਪ੍ਰਾਪਤ ਕਰਕੇ ਤੀਜਾ ਸਥਾਨ ਪ੍ਰਾਪਤ ਕੀਤਾ ਹੈ। ਇਸ ਸ਼ਾਨਦਾਰ ਜਿੱਤ ਨਾਲ ਜਿੱਥੇ ਪੂਰੇ ਦੇਸ਼ ਵਿੱਚ ਖੁਸ਼ੀ ਦੀ ਲਹਿਰ ਹੈ, ਉੱਥੇ ਨਾਲ ਹੀ ਪੰਜਾਬ ਦੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਕਸਬਾ ਜਾਡਲਾ ਦੇ ਜੰਮਪਲ ਸਾਹਿਲ ਜਾਡਲਾ ਨੇ ਸਾਡੇ ਚੈਨਲ ਨਾਲ ਗੱਲ ਕਰਦਿਆਂ ਦੱਸਿਆ ਕਿ ਇਸ ਕਾਮਯਾਬੀ ਪਿੱਛੇ ਉਹਨਾਂ ਦੀ ਸਖਤ ਮਿਹਨਤ ਦੇ ਨਾਲ ਨਾਲ ਉਹਨਾਂ ਦੇ ਪਿਤਾ ਪਹਿਲਵਾਨ ਭੁਪਿੰਦਰ ਸਿੰਘ ਜਾਡਲਾ, ਮਾਤਾ ਜੈਸਮੀਨ ਕੌਰ, ਭੈਣ ਮੁਸਕਾਨ ਕੈਨੇਡਾ ਅਤੇ ਉਸਤਾਦ ਸਾਗਰ ਸੌਰਾਬ ਅਤੇ ਪਲੇਟੀਨਮ ਜਿਮ ਕੈਨੇਡਾ ਦਾ ਵਿਸ਼ੇਸ਼ ਯੋਗਦਾਨ ਹੈ। ਸਾਹਿਲ ਜਾ ਅਗਲੀ ਖਬਰ ਹੈ।